ਬੱਲੇ ਕਰਾਉਣ ਲਈ ਹੁਣ ਬੜਿਆਂ ਨੇ ਆਉਣਾ। ਜਿੱਦਣ ਦੀ ਪਾਣੀ ਦੀ ਗੱਲ ਕਰਨੀ ਚਾਲੂ ਕੀਤੀ ਆ, ਲੇਖ ਤੇ ਲੇਖ। ਮੈਨੂੰ ਖੁਸ਼ੀ ਇਸ ਗੱਲ ਦੀ ਆ ਕਿ ਲੋਕ ਜਾਗੇ ਆ ਤੇ ਆਪਾਂ ਸਾਰੇ ਜਾਗੀਏ, ਪਾਣੀ ਬਚਾਈਏ, ਆਪਣਾ ਨਰਮਾ ਬੈਲਟ ਬਚਾਈਏ। ਔਰ ਨਰਮਾ ਬੈਲਟ ਦੇ ਨਾਲ ਨਾਲ ਦੇਖੋ, ਕਿਸਾਨੀ ਔਰ ਕਿਸਾਨ ਦੇ ਨਾਲ ਮਜ਼ਦੂਰ ਜੁੜਿਆ, ਲੇਕਿਨ ਸਾਡੇ ਜੇ ਚੁਗਾਈ ਬੰਦ ਹੋ ਗਈ ਤੇ ਉਹਨਾਂ ਦੇ ਰੋਜ਼ਗਾਰ ਡਾਊਨ ਆਇਆ। ਜੇ ਜਿਨਿੰਗ ਮਿਲਾਂ, ਜਿਨ੍ਹਾਂ ਨੇ ਇੰਨੇ ਇੰਨੇ ਪੁਰਾਣੇ ਸ਼ਾਹੂਕਾਰ ਸੀਗੇ, ਉਹਨਾਂ ਦੇ ਕਾਰਖਾਨੇ ਬੰਦ ਹੋਏ ਤਾਂ ਵੀ ਪੰਜਾਬ ਦਾ ਨੁਕਸਾਨ ਹੋਇਆ। ਜੇ ਜਿਨਿੰਗ ਮਿਲਾਂ ਬੰਦ, ਮੈਂ ਚਾਰ ਸੌ ਪੰਜਾਹ ਜਿਨਿੰਗ ਮਿਲਾਂ ਸੀਆਂ, ਅੱਜ ਗਲਤੀ ਦੇ ਨਾਲ ਮੈਂ ਉਹਨਾਂ 'ਚ ਬੈਠਾ ਭਾਸ਼ਣ ਦਿੰਦਾ ਕਹਿ ਗਿਆ ਕਿ ਪੰਜਾਹ ਰਹਿ ਗਈਆਂ। ਉਹ ਕਹਿੰਦੇ ਤੇਰੀ ਫਿਗਰ ਗਲਤ ਹੈ, ਤੀਹ ਆ, ਔਰ ਤੀਹਾਂ ਚੋਂ ਵੀ ਪੰਦਰਾਂ ਇਸ ਵਾਰ ਬੰਦ ਹੋ ਜਾਣਗੀਆਂ। ਇਹਦਾ ਮਤਲਬ ਸਿਫਰ ਹੋ ਜਾਏਗਾ ਕੰਮ। ਜੇ ਜਿਨਿੰਗ ਮਿਲਾਂ ਨਹੀਂ ਤਾਂ ਸਪਿਨਿੰਗ ਮਿਲਾਂ, ਜਿਹੜਾ ਇੰਨਾ ਤੁਹਾਡਾ ਕਾਟਨ ਪੰਜਾਬ ਦਾ ਉਹ ਲੋਕ ਇਸਤੇਮਾਲ ਕਰਦੇ ਸੀ, ਉਹ ਵੀ ਬੰਦ। ਉਦੋਂ ਅੱਗੇ ਜੇ ਪੰਜਾਬ ਦੀ ਗੱਲ ਕਰ ਲਈਏ ਤੇ ਪੰਜਾਬ ਜਾਂ ਕੋਈ ਵੀ ਸੂਬਾ, ਉਹਦੀ ਇਕਨੋਮੀ ਉਹ ਟੈਕਸ ਤੇ ਚੱਲਦੀ ਆ, ਚਾਹੇ ਜੀਐਸਟੀ ਹੋਵੇ, ਹੁਣ ਤਾਂ ਜੀਐਸਟੀ ਰਹਿ ਗਿਆ। ਜਿਹੜਾ ਸਾਡੇ ਇੱਥੇ ਧਾਗਾ, ਧਾਗੇ ਦੇ ਬਾਅਦ ਕੱਪੜੇ, ਕੱਪੜੇ ਦੇ ਬਾਅਦ ਪੂਰਾ ਉਹਦੀ ਫੈਸ਼ਨ, ਫੀਲਡ ਟੂ ਫੈਸ਼ਨ। ਬੰਦੇ ਨੇ ਮੈਨੂੰ ਗੁਪਤਾ ਜੀ ਨੇ ਦੱਸਿਆ, ਕਹਿੰਦਾ ਮੇਰਾ ਸੋਚ ਆ ਕਿ ਖੇਤ ਤੋਂ ਫੈਸ਼ਨ ਤਾਈਂ ਜੇ ਝੱਗਾ ਪਾਇਆ ਉੱਥੇ ਤਾਈਂ ਗੱਲ ਹੋਣੀ ਚਾਹੀਦੀ ਆ। ਕਾਟਨ ਤੁਸੀਂ ਉਗਾਓ, ਜਿਨਿੰਗ ਹੋਵੇ, ਸਪਿਨਿੰਗ ਹੋਵੇ, ਡਾਈਂਗ ਹੋਵੇ, ਫਿਰ ਰੁਜ਼ਗਾਰ ਮਿਲੇਗਾ ਔਰ ਪੰਜਾਬ ਸੂਬੇ ਨੂੰ ਤਰੱਕੀ ਹੋਏਗੀ। ਮੈਂ ਲੰਬਾ ਨਾ ਬੋਲਦਾ ਹੋਇਆ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਤੁਸੀਂ ਕਹੋ ਵੀ ਰਾਣਾ ਐਵੇਂ ਮਾਰੀ ਜਾਂਦਾ, ਇਹ ਗੱਲਾਂ ਮੈਂ ਵਿਧਾਨ ਸਭਾ 'ਚ ਵੀ ਕਰਦਾ ਰਿਹਾ ਤੁਹਾਡੇ ਇੱਥੇ ਦੇ, ਚਲੋ ਮੈਂ ਨਾਂ ਨਹੀਂ ਲੈਣਾ ਕਿਸੇ ਦਾ ਵੀ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਗਰ ਜ਼ਿਮੀਂਦਾਰ ਨੂੰ ਖੁਸ਼ਹਾਲ ਕਰਨਾ ਤੇ ਉਹਨੂੰ ਉਦਯੋਗ, ਐਂਟਰਪ੍ਰੈਨਿਓਰ ਅੰਗਰੇਜ਼ੀ 'ਚ ਕਹਿੰਦੇ ਆ, ਸਨਅਤਕਾਰ ਕਹਿੰਦੇ ਆ, ਜਾਂ ਕਾਰੋਬਾਰ 'ਚ ਪਾਉਣਾ ਪਊਗਾ। ਅਗਰ ਜ਼ਿਮੀਂਦਾਰ ਨੇ ਬਚਣਾ, ਵੇਖੋ ਕੁਝ ਵੀ ਨਹੀਂ ਲੱਗਣਾ। ਔਰ ਮੈਨੂੰ ਸਵਾਲ ਜਵਾਬ ਕਰਿਓ ਇਹਦੇ ਤੇ, ਜਿੰਨੀਆਂ ਮੈਂ ਗੱਲਾਂ ਕੀਤੀਆਂ ਜਵਾਬ ਤੁਹਾਡਾ ਦੇ ਕੇ ਜਾਊਂਗਾ। ਦੇਖੋ, ਅਗਰ ਕਿਸਾਨ ਨੂੰ ਬਚਾਉਣਾ ਤੇ ਉਹਨੂੰ ਕਿਸੇ ਨਾ ਕਿਸੇ ਕਿੱਤੇ 'ਚ ਪਾਓ। ਜੇ ਬਹੁਤ ਵੱਡੇ ਵੱਡੇ ਸਨਅਤਕਾਰ ਊਰਜਾ ਤੋਂ ਬਿਜਲੀ ਪੈਦਾ ਕਰ ਸਕਦੇ ਆ, ਕਰਦੇ ਆ ਨਾ, ਤੇ ਕਿਸਾਨ ਨੂੰ ਕਿਉਂ ਨਾ ਮਦਦ ਕਰੀਏ ਕਿ ਯਾਰ ਉਹ ਆਪਣੇ ਟਿਊਬਵੈੱਲ ਚਲਾਉਣ ਲਾਇਕ ਕਰ ਦੇਵੇ, ਪੰਜਾਂ ਸਾਲਾਂ 'ਚ ਪੈਸੇ ਪੂਰੇ ਹੋ ਜਾਣਗੇ। ਔਰ ਜਿਹੜਾ ਨੌ ਹਜ਼ਾਰ ਕਰੋੜ ਰੁਪਈਆ ਸਾਡੇ ਤੇ ਅਹਿਸਾਨ ਹੈ ਕਿ ਵੀ ਪੰਜਾਬ ਸਰਕਾਰ ਦਾ ਅਸੀਂ ਇਸਤੇਮਾਲ ਕਰਦੇ ਹਾਂ, ਹਾਂਜੀ, ਉਹ ਉਹ ਵੀ ਪੂਰਾ ਹੋ ਜਾਊਗਾ ਪੰਜਾਂ ਸਾਲਾਂ 'ਚ। ਗੱਲ ਤਾਂ ਸੋਚ ਦੀ ਆ, ਰੌਲਾ ਬੜਾ ਪਾਇਆ, ਲੇਕਿਨ ਮੇਰੇ ਵਾਲਿਆਂ ਨੇ ਵੀ ਮੇਰੀ ਨਹੀਂ ਸੁਣੀ। ਤੁਸੀਂ ਵਿਧਾਨ ਸਭਾ 'ਚ ਵੇਖ ਲਓ ਰਿਕਾਰਡ ਚੱਕ ਕੇ, ਰਾਣਾ ਉਦਣ ਵੀ ਇੱਕ ਇਹ ਗੱਲ ਕਹਿੰਦਾ ਸੀ ਵੀ ਕਿਸਾਨ ਉਦਯੋਗਪਤੀ ਬਣਨਾ ਚਾਹੀਦਾ, ਤੇ ਪਿੱਛੇ ਰਾਜ ਹੈ। ਦੋ ਹਜ਼ਾਰ ਬਾਰਾਂ 'ਚ ਜਦੋਂ ਜਾਪਿਆ ਕਿ ਵੀ ਸਾਡੀ ਸਰਕਾਰ ਬਣਨੀ ਆ, ਮੈਂ Captain Amrinder Singh ਜੀ ਨੂੰ ਆ ਗੱਲ ਕੀਤੀ, ਕਹਿੰਦੇ ਦੱਸ ਕੀ ਪ੍ਰੋਗਰਾਮ ਹੈ? ਮੈਂ ਕਿਹਾ ਤੁਹਾਨੂੰ ਦੱਸਿਆ ਤੁਸੀਂ ਭਾਸ਼ਣ ਦੇ ਦੇਣਾ, ਤੇ ਫਿਰ ਤਾਂ ਤੁਸੀਂ ਕੀਤਾ ਨਾ, ਸਰਕਾਰ ਬਣਾਓ ਤਾਂ ਫਿਰ ਮੈਂ ਦੱਸੂ। ਮੈਂ ਚੁੱਪ ਹੋ ਗਿਆ, ਸਰਕਾਰ ਬਣੀ ਨਹੀਂ। ਤੇ ਚੌਦਾਂ 'ਚ ਮੋਦੀ ਸਾਹਿਬ ਕਹਿੰਦੇ ਵੀ ਮਲਟੀਨੈਸ਼ਨਲ, ਕਿ ਵਿਦੇਸ਼ ਦੀਆਂ ਕੰਪਨੀਆਂ ਆਓ, ਆ ਕੇ ਇੱਥੇ ਸੋਲਰ ਲਾਓ। ਆ ਗਈਆਂ ਬਈ। ਫਿਰ ਉਹਨਾਂ ਨੇ ਕਿਹਾ ਵੀ ਵੱਡੇ ਉਦਯੋਗਪਤੀ ਹਿੰਦੁਸਤਾਨ ਵਾਲੇ ਉਹ ਵੀ ਆ ਜਾਓ, ਉਹ ਵੀ ਆ ਗਏ। ਮੈਂ ਕਿਹਾ ਰਾਣੇ ਕੋਈ ਅਕਲ ਕੱਲਾ ਅਕਲਮੰਦ ਤੂੰ ਨਹੀਂ, ਆਪਣੇ ਦਿਲ 'ਚ ਕਰਤੇ ਰੱਖੇਗਾ ਇਹ ਗੱਲ। ਫਿਰ ਮੈਂ ਚਿੱਠੀ ਲਿਖੀ ਮੋਦੀ ਸਾਹਿਬ ਨੂੰ, ਦਿਖਾਊਂਗਾ ਮੈਂ ਤੁਹਾਨੂੰ, ਔਰ ਮੈਂ ਇਹਦਾ ਜ਼ਿਕਰ ਬੜੀ ਵਾਰ ਕਰ ਚੁੱਕਿਆ, ਵਿਧਾਨ ਸਭਾ 'ਚ ਵੀ ਕਰ ਚੁੱਕਿਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਚਿੱਠੀ, ਦੋ ਹਜ਼ਾਰ ਪੰਦਰਾਂ ਚਿੱਠੀ ਲਿਖੀ ਮੋਦੀ ਸਾਹਿਬ ਨੂੰ। ਮੈਂ ਮੋਦੀ ਸਾਹਿਬ ਅਗਰ ਕਰਨਾ ਸੋਲਰ ਤੇ ਸਨ ਆਫ the soil, ਧਰਤੀ ਦੇ ਪੁੱਤਰ ਨੂੰ ਮੌਕਾ ਦਿਓ। ਧਰਤੀ ਦਾ ਪੁੱਤਰ ਤੁਸੀਂ ਬੈਠੇ ਹੋ ਸਾਹਮਣੇ, ਜ਼ਮੀਨਾਂ ਵਾਲੇ, ਚਾਹੇ ਕਿੱਲਾ ਹੈ ਚਾਹੇ ਦਸ ਕਿੱਲੇ ਆ, ਭਾਈ ਇਹਨਾਂ ਨੂੰ ਮੌਕਾ ਦਿਓ। ਔਰ ਫਿਰ ਮੈਂ ਬੜੀ ਵਾਰ ਆਪਣੇ ਵਾਲਿਆਂ ਨੂੰ ਵੀ ਕਿਹਾ, ਲੈ ਕਿਸੇ ਨੇ ਮੇਰੀ ਸੁਣੀ ਨਹੀਂ। ਮੈਂ ਮੈਂ ਕਿਹਾ ਵੀ ਇੱਕ ਵੀਹ ਕਰੋੜ ਰੁਪਈਆ ਦੇ ਦਿਓ, ਇੱਕ ਸਬ ਸਟੇਸ਼ਨ ਤੇ ਮੈਂ ਕਰਕੇ ਦਿਖਾ ਦਿੰਦਾ। ਵੀਹ ਕਰੋੜ ਨਹੀਂ ਮਿਲਿਆ। ਲੇਕਿਨ ਅਗਰ ਕਿਸਾਨ ਨੂੰ ਬਚਾਉਣਾ ਔਰ ਕਿਸਾਨ ਦੀ ਤਰੱਕੀ ਆਪਾਂ ਚਾਹੁੰਦੇ ਆ, ਮਜ਼ਦੂਰ ਦੀ ਤਰੱਕੀ ਚਾਹੁੰਦੇ ਆ, ਔਰ ਸਬਸਿਡੀਆਂ ਖਤਮ ਕਰਨ ਦੀ ਕੱਲ ਇੱਕ ਸਟੇਜ ਸੀ, ਉੱਥੇ ਵੀ ਗੱਲ ਚੱਲੀ, ਇਹ ਇੱਦਾਂ ਨਹੀਂ ਖਤਮ ਹੋਣੀ। ਇਹ ਜਿਹੜੀ ਚੀਜ਼ ਦੇ ਦਿੱਤੀ ਉਹ ਕੋਈ ਵਾਪਸ ਨਹੀਂ ਲੈ ਸਕਦਾ। ਅਗਰ ਸਾਧਨ ਬਣਾਏ ਜਾਣ ਤੇ ਸਬਸਿਡੀ ਵੀ ਖਤਮ ਹੋ ਸਕਦੀ ਹੈ। ਜਦ ਸਾਡੇ ਘਰ ਮੱਝ ਹੋਊਗੀ, ਅਸੀਂ ਬਾਹਰ ਦੁੱਧ ਲੈਣ ਥੋੜ੍ਹਾ ਨਾ ਜਾਵਾਂਗੇ, ਪੈਸੇ ਥੋੜ੍ਹੀ ਨਾ ਖਰਚਾਂਗੇ, ਕਿਸੇ ਦੇ ਸਿਰ ਤੇ ਥੋੜ੍ਹਾ ਨਾ ਦੁੱਧ ਪੀਆਂਗੇ। ਸਾਡੇ ਘਰ ਬਿਜਲੀ ਬਣੂਗੀ, ਪਹਿਲਾਂ ਅਸੀਂ ਇਸਤੇਮਾਲ ਕਰਾਂਗੇ, ਬਾਕੀ ਦੀ ਸਟੇਟ ਗ੍ਰਿਡ ਤੇ ਜਾਏਗੀ, ਔਰ ਪੰਜਾਂ ਸਾਲਾਂ 'ਚ ਪੈਸੇ ਪੂਰੇ ਹੋਣਗੇ, ਪੰਜਾਂ 'ਚ। ਸੋਚ ਹੈ, ਪੰਜਾਬ ਚੱਲੂਗਾ ਇੱਕ ਸੋਚ ਨਾਲ, ਔਰ ਉਹ ਸੋਚ ਨੂੰ ਅੱਗੇ ਵਧਾਉਣ ਲਈ ਵੀਰੋ ਕੱਲਾ ਕੋਈ ਕੁਝ ਨਹੀਂ ਕਰ ਸਕਦਾ। ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਵਪਾਰੀ ਹੈ, ਚਾਹੇ ਮੁਲਾਜ਼ਮ ਹੈ, ਆਪਾਂ ਸਾਰਿਆਂ ਨੂੰ ਸਿਰ ਜੋੜ ਕੇ, ਮੁੱਦੇ ਹੋਰ ਬੜੇ ਨੇ ਪੰਜਾਬ ਦੇ, ਅੱਜ ਕੇਵਲ ਖੇਤ ਖੇਤ ਕਿਸਾਨ ਦਾ, ਉਹਦੀ ਫਸਲੀ ਵਿਭਿੰਨਤਾ ਦਾ ਤੇ ਉਹਨੇ ਕਿਵੇਂ ਤਰੱਕੀ ਕਰਨੀ ਆ, ਆਪਣਾ ਮਨ ਮੈਂ ਤੁਹਾਡੇ ਨਾਲ ਸਾਂਝਾ ਕਰਨ ਆਇਆ ਸੀ। ਮੱਕੀ ਬੀਜੋਗੇ ਦੋ ਸਾਲ ਇੱਕ ਹਲੋ ਪ੍ਰੈਸ ਵਾਲੇ ਵੀਰ ਕਿੱਧਰ ਆ, ਓਹੋ, ਆ ਤਾਂ ਇੱਧਰ ਆ ਤਾਂ ਕੀ ਬਾਤ ਹੈ ਵੀਰ, ਠੀਕ ਹੋ? ਇੱਕ ਗੱਲ ਛਾਪ ਦਿਓ ਅੱਜ, ਸਰਕਾਰਾਂ ਮੂੰਗੀ ਦੀ ਐਮਐਸਪੀ ਦੇਣ ਤੋਂ ਮੁੱਕਰ ਜਾਂਦੀਆਂ। ਦੋ ਸਾਲ ਦੀ ਮੇਰੀ ਗਰੰਟੀ, ਦੋ ਸਾਲ ਦੀ, ਜਿਹੜਾ ਸਾਲ ਬਰਸਾਤੀ ਮੱਕੀ ਬੀਜੋਗੇ, ਅਗਲੇ ਸਾਲ ਬਰਸਾਤੀ ਮੱਕੀ ਬੀਜੋਗੇ, ਰਾਣਾ ਗਰੰਟੀ ਕਰਦਾ ਕਿ ਵੀ ਤੁਹਾਨੂੰ ਐਮਐਸਪੀ ਮੈਂ ਦਊਂਗਾ। ਕਹੋ ਸਰਕਾਰ ਨੂੰ ਯਾਰੋ, ਹੌਸਲੇ ਨਾਲ ਚੱਲਦਾ ਕੰਮ, ਹੌਸਲੇ ਨਾਲ ਚੱਲਦਾ। ਔਰ ਜਦ ਤਾਈਂ ਤੁਹਾਨੂੰ ਐਮਐਸਪੀ ਦੀ ਗਰੰਟੀ ਨਾ ਹੋਈ, ਤੁਸੀਂ ਮੱਕੀ ਨਹੀਂ ਬੀਜਣੀ, ਇਹ ਮੈਨੂੰ ਵੀ ਪਤਾ। ਸੋ ਗੱਲ ਆ, ਸਰਕਾਰ ਅੱਗੇ ਆਵੇ, ਸਾਨੂੰ ਬੰਨੇ, ਜੇ ਰਾਣਾ ਕਹਿ ਰਿਹਾ ਤਾਂ ਬੰਨੇ, ਕਿ ਕਰ ਦਸਤਖਤ ਇੱਥੇ, ਤੇ ਸਰਕਾਰ ਵੀ ਕਰੇ ਦਸਤਖਤ ਕਿ ਦਸ ਹਜ਼ਾਰ ਰੁਪਏ ਕਿੱਲਾ ਸਰਕਾਰ ਦੇਗੀ ਜਿਹੜਾ ਤੁਸੀਂ ਬਿਜਲੀ ਦੀ ਘੱਟ ਖਪਤ ਕਰਨੀ ਆ। ਸੋ ਗੱਲਾਂ ਬਹੁਤ ਨੇ, ਫੇਰ ਕਰਾਂਗੇ। ਅੱਜ ਮਾਲਵੇ ਦੀ ਧਰਤੀ ਤੇ ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ ਔਰ ਦਿਲ ਖੁਸ਼ ਹੋ ਗਿਆ ਤੁਹਾਡਾ ਵਿਸ਼ਾਲ ਹਿਰਦੇ ਵੇਖ ਕੇ। ਹਾਂਜੀ, ਤੁਸੀਂ ਯਾਰੋ ਮਾਲਵੇ ਵਾਲੇ ਜਦੋਂ ਤੁਰਦੇ ਆ, ਫਿਰ ਇਹਨਾਂ ਨੂੰ ਕੋਈ ਡੱਕ ਨਹੀਂ ਸਕਦਾ। ਅਗਰ ਕਿਸਾਨ ਸੰਘਰਸ਼ ਦੀ ਗੱਲ ਕਰੀਏ ਤਾਂ ਵੀ ਮਾਨਸੇ ਵਾਲਿਓ, ਬਠਿੰਡੇ ਵਾਲਿਓ, ਇਹ ਬਈ ਤੁਸੀਂ ਕਾਮਯਾਬ ਕੀਤਾ, ਤੇ ਜੇ ਪੰਜਾਬ ਨੂੰ ਅੱਗੇ ਲਿਜਾਣਾ ਤੇ ਉਹ ਵੀ ਤੁਸੀਂ ਲਿਜਾਣਾ। ਇਹਦੇ ਲਈ ਆਪਾਂ ਸਾਰੇ ਸਿਰ ਜੋੜ ਕੇ ਤੁਰ ਪਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਯਾਰੋ, ਮੇਰੇ ਖਿਆਲ ਨਾਲ ਮੈਂ ਮੈਂ ਐਮਐਸਪੀ ਵਾਲੀ ਗੱਲ ਕਲੀਅਰ ਹੋ ਗਈ, ਹੋ ਗਈ ਵੀਰ। ਹੁਣ ਸਵਾਲ ਜਿਹੜਾ ਮਰਜ਼ੀ ਪੁੱਛੋ, ਜਵਾਬ ਐਵੇਂ ਗੱਲਾਂ ਨਾਲ ਨਹੀਂ, ਗੱਲਾਂ ਨਾਲ ਕਲਾ ਨਹੀਂ ਬਣਾਇਆ, ਆਪਾਂ ਕੰਮ ਕਰਕੇ ਇੱਥੇ ਪਹੁੰਚੇ ਆ। ਜੇ ਮੈਂ ਪਹੁੰਚ ਸਕਦਾ ਯਾਰ, ਮੈਂ ਵੀ ਵੱਟਾਂ ਤੇ ਤੁਰਿਆ ਫਿਰਦਾ ਸੀ ਤੁਹਾਡੇ ਵਾਂਗਰ, ਤੇ ਮੈਂ ਕਿੱਥੇ ਠੀਕ ਹੈ, ਮਾਲਕ ਦੇ ਰਿਹਾ ਤੇ ਤੁਹਾਨੂੰ ਕਿਉਂ ਨਹੀਂ ਦੇਊਗਾ? ਲੇਕਿਨ ਗੱਲ ਹੈ, ਤੁਹਾਨੂੰ ਸੇਧ ਦੇਣ ਵਾਲਾ ਬੰਦਾ ਚਾਹੀਦਾ। ਸੋ ਵੀਰੋ ਮੇਰਿਓ, ਵਾਧੂ ਘਾਟੂ ਜੇ ਮੈਂ ਕੋਈ ਗੱਲ ਕਰ ਗਿਆ ਵਾਂ, ਕਿਸੇ ਦੀ ਸ਼ਾਨ ਦੇ ਖਿਲਾਫ ਗੱਲ ਕਰ ਗਿਆ ਵਾਂ, ਤਾਂ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਮੇਰੇ ਵੀਰ, ਜਿਨ੍ਹਾਂ ਨੇ ਪਹਿਲੀ ਮੀਟਿੰਗ ਮਾਨਸੇ ਕੀਤੀ, ਮੈਨੂੰ ਬੁਲਾਇਆ, ਭਾਈ ਸੋਚ ਤੇਰੀ ਠੀਕ ਹੈ, ਸਾਥ ਤੇਰਾ ਦਿਆਂਗੇ। ਆ ਮੇਰੇ ਨਾਲ ਖੜੇ ਨੇ, ਮੈਂ ਨੌਆਂ ਦੇ ਚੱਕਰ 'ਚ ਨਾ ਪੈਂਦਾ ਹੋਇਆ, ਸਾਰੇ ਹੀ ਮੇਰੇ ਜਿੰਨੇ ਤਲਵੰਡੀ ਸਾਬੋ, ਤੇ ਇਹਨਾਂ ਨੇ ਕਿਹਾ ਪਹਿਲਾਂ ਦਮਦਮਾ ਸਾਹਿਬ ਮੱਥਾ ਟੇਕ ਕੇ ਆਈਂ ਭਾਈ ਸਾਡੇ ਕੋਲ। ਸੋ ਵੀਰੋ ਮੇਰਿਓ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਤੁਸੀਂ ਅੱਜ ਇੱਥੇ ਆਏ ਹੋ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਦੀ ਚਰਨ ਛੂਹ ਧਰਤੀ ਦਮਦਮਾ ਸਾਹਿਬ ਨਤਮਸਤਕ ਹੋ ਕੇ ਅੱਜ ਮਾਲਵੇ ਦੇ ਵਿੱਚ ਬਠਿੰਡੇ ਜ਼ਿਲ੍ਹਾ ਮਾਨਸੇ ਦੇ ਲੋਕਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਨਾਲ ਗੁਰੂ ਫਤਿਹ ਸਾਂਝੀ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪੰਜਾਬ ਦੀ ਧਰਤੀ ਨੇ ਆਪਾਂ ਸਾਰਿਆਂ ਨੂੰ ਔਰ ਮੈਨੂੰ ਵੀ ਬੜਾ ਕੁਝ ਦਿੱਤਾ, ਔਰ ਜਿੱਥੇ ਕਾਰੋਬਾਰ ਦਿੱਤਾ ਉਥੇ ਸਿਆਸਤ ਦੇ ਵਿੱਚ ਵੀ ਬਾਰ-ਬਾਰ ਜਿਤਾਇਆ। ਮੈਂ ਰਿਣੀ ਆ ਉਹਨਾਂ ਲੋਕਾਂ ਦਾ, ਲੇਕਿਨ ਅੱਜ।